ਓ ਹੋ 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 ਹੋ, ਔਖਾ ਹੋ ਗਿਆ ਕੰਮ ਬਹੁਤ ਜ਼ਿਆਦਾ। ਉਹ ਦੇਖੋ ਬੱਦਲ ਬਾਬਾ ਬਾਲੇ ਨੀਵੇਂ ਆਏ ਆ, ਆਹ ਦੇਖ ਤਾਂ ਸਹੀ, ਉਹ ਦੇ ਬੱਦਲ ਦੇਖ ਲੋ, ਨੀਵੇਂ ਆਏ ਹੋਏ ਆ। ਉਹ ਦੇਖ ਕਿੱਥੇ ਪਹੁੰਚ ਗਏ, ਐਨ ਨੀਵੇਂ ਆਏ ਆ ਬੱਦਲ, ਇਹ ਸਾਰਾ ਵਰਨਾ। ਉਹ ਦੇਖ ਲਓ, ਉਹ ਸਾਰਾ ਬੱਦਲ ਦੇਖ ਲਓ। ਇੱਥੇ ਆਹ ਦੇ, ਇੱਥੇ ਵੀ ਕੰਮ ਹੋਇਆ ਮੀਂਹ ਨੂੰ। ਆਹ ਦੇ, ਆਹ ਦੇ ਇੱਥੇ ਸਾਰਾ ਪਾੜਾ ਪੈ ਗਿਆ। ਆਹ ਦੇ ਪਾਣੀ ਆਇਆ ਹੋਇਆ, ਪਤਾ ਨਹੀਂ ਇੱਧਰੋਂ ਆਉਂਦਾ ਆ। ਆਹ ਦੇਖ ਲਾ ਕੀ ਹਾਲ ਆ। ਆਹ ਦੇਖ ਤਾਂ ਕੀ ਬਣਿਆ, ਉਹ ਪਾਣੀ ਉਹ ਸਾਰਾ ਇਕੱਠਾ ਹੋ ਕੇ ਇੱਧਰ ਨੂੰ ਆਉਂਦਾ। ਆਹ ਦੇਖ ਲਾ ਪਾਣੀ ਕਿੰਨਾ ਆ ਗਿਆ। ਓ ਆਹ ਦੇ ਇੱਧਰ ਨੂੰ ਜਾਣ ਡਿਆ ਸਾਰਾ। ਖੱਤੇ ਦਾ ਪਾਣੀ ਦੇਖ ਲਓ ਕਿੱਥੇ ਆ ਗਏ ਆ, ਆਰ ਪਾਰ ਹੋਈ ਜਾਂਦਾ ਆ ਪਾਣੀ। ਮੈਨੂੰ ਤਾਂ ਲੱਗਦਾ ਰੋਡ ਟੁੱਟੀ ਆ ਇੱਥੇ। ਆਹ ਸਾਰਾ ਪਾਣੀ ਇੱਧਰਲੇ ਖੱਤੇ 'ਚ ਉੱਧਰਲੇ ਖੱਤੇ 'ਚ ਜਾਈ ਜਾਂਦਾ। ਉਹ ਤੁਹਾਡੀ ਵੀ ਆਹ ਕਿੱਥੇ ਚੱਲ ਗਏ, ਬੁਰਾ ਹਾਲ ਹੀ ਆ। ਚਲੋ ਕੀ ਹਾਲ ਆ। ਆਹ ਤਾਂ ਬਾਹਲਾ ਹੀ ਬੁਰਾ ਹਾਲ ਆ ਯਾਰ। ਆਹ ਦੇਖ ਲਾ, ਇਹ ਮੇਰੇ ਹਿਸਾਬ ਨਾਲ ਤਿੰਨ ਫੁੱਟ ਚਾਰ ਫੁੱਟ ਨੀਵੀਂ ਆ ਜਗ੍ਹਾ। ਕਰ ਲੋ ਤਿਆਰੀ, ਆਪਣੇ ਪਿੰਡਾਂ ਵਾਲਿਆਂ ਨੂੰ ਕਹਿ ਦਈਏ ਆਪਾਂ, ਮੈਂ ਕਹਿੰਦਾ ਲੌਸਮੈਂਟ ਕਰਾ ਦਈਏ। ਆਹੋ, ਓ ਹੋ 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 ਹੋ, ਆ ਗਿਆ ਆ ਗਿਆ ਪਾਣੀ ਆ ਗਿਆ। ਉਹ ਤੁਹਾਡਾ ਭਲਾ ਹੋ ਜੇ, ਆਹ ਕੀ ਬਣ ਗਿਆ? ਉਹ ਆਹ ਤਾਂ ਬਹੁਤ ਬੁਰਾ ਹਾਲ ਹੋ ਗਿਆ ਇੱਥੇ, ਕੀ ਕਰਨਗੇ ਲੋਕੀ ਹੁਣ? ਆਹੋ, ਉਹ ਆਹ ਤਾਂ ਹਸਪੀਟਲ 'ਚ ਵੀ ਵੜ ਗਿਆ। ਆਹ ਦੇ ਦੇਖ ਉਧਰ, ਓਹੋ ਆਹ ਤਾਂ ਖੱਤੇ ਬਹੁਤ ਨੀਵੇਂ ਸੀ। ਆਹ ਲੋ ਜੀ, ਦੇਖੋ ਕੀ ਹਾਲ ਆ ਜੀ, ਪੂਰਾ ਪਾਣੀ ਪਾਣੀ ਹੋਇਆ ਪਿਆ ਪੂਰਾ। ਕੀ ਬਣੂਗਾ? ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ। ਉਹ ਦੇਖੋ ਕਿੱਥੇ ਜਾ ਕੇ ਮੋਟਰਸਾਈਕਲ ਬੰਦ ਹੋ ਗਿਆ। ਇਹ ਕਿੱਧਰ ਦੀ ਕੱਢਣਗੇ ਹੁਣ, ਔਖਾ ਹੀ ਆ ਕੰਮ। ਗੱਡੀਆਂ ਵੀ ਮਹੀਂ ਆ ਰਹੀਆਂ, ਪੰਜ ਪੰਜ ਛੇ ਛੇ ਫੁੱਟ ਪਾਣੀ ਚੜ ਗਿਆ। ਲਾਉਂਦੇ ਆ ਟਰਾਈ ਆਪਾਂ ਵੀ, ਲਿਆਂਦਾ ਮੋਟਰਸਾਈਕਲ, ਦੇਖਦੇ ਆ ਕਿੱਥੇ ਤੱਕ ਜਾਂਦਾ।
ਨਿਕਲ ਜਾਣਾ, ਨਿਕਲ ਜਾਣਾ।
ਓ ਜੀ, ਓ ਹੋ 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 ਹੋ, ਓ ਹੋ ਹੋ ਹੋ, ਧੱਕ ਪੈਂਦੀ ਪਾਣੀ ਦੀ ਪੂਰੀ। ਓ ਹੋ ਹੋ, ਬੜਾ ਹੀ ਬੁਰਾ ਹਾਲ ਕਰਤਾ ਯਾਰ ਤੁਸੀਂ ਤਾਂ। ਪਾਣੀ ਛੱਡ ਕੇ ਗਲਤੀ ਕਰਤੀ ਯਾਰ, ਇਹ ਪਾਣੀ ਛੱਡਣਾ ਨਹੀਂ ਚਾਹੀਦਾ। ਹੁਣ ਕੀ ਬਣੂ ਯਾਰ? ਆਪਾਂ ਤਾਂ ਦੂਏ ਪਿੰਡ ਜਾਣਾ, ਉਹ ਔਖਾ ਹੋਇਆ ਪਿਆ। ਲੋਕੀ ਕਿੱਦਾਂ ਜਾਣਗੇ ਹੋਰ ਪਿੰਡ? ਆ ਟੋਆ ਆ ਗਿਆ ਇੱਥੇ, ਲੈ ਕੇ ਚੱਲੇ ਸੀ।
ਬਹੁਤ ਔਖਾ ਯਾਰ, ਬਹੁਤ ਔਖਾ। ਲੋਕੀ ਹਜੇ ਤਾਂ ਪਾਣੀ ਦੇਖਣ ਆ ਰਹੇ ਆ, ਜਦੋਂ ਜ਼ਿਆਦਾ ਹੋ ਗਿਆ ਫੇਰ ਪਤਾ ਨਹੀਂ ਕੀ ਬਣਨਾ ਹੈ। ਲਓ ਜੀ, ਪਾਣੀ ਚੈੱਕ ਕਰੋ ਤੁਸੀਂ, ਪਾਣੀ ਦਾ ਵਹਾਅ ਵੀ ਤੇਜ਼ ਹੋ ਗਿਆ। ਸਹੀ ਹੈ ਜੀ। ਉਹ ਦੇਖ ਲਓ ਕਿੱਥੇ ਕਿੱਥੇ ਪਹੁੰਚ ਚੁੱਕਾ ਹੈ ਪਾਣੀ। ਇਹ ਗਾਂਹ ਤੁਹਾਨੂੰ ਦਿਖਾਉਂਦੇ ਕਿਹੜੇ ਕਿਹੜੇ ਖੱਤੇ 'ਚ ਪਹੁੰਚਿਆ ਪਾਣੀ। ਵਹਾਅ ਤੇਜ਼ ਹੋ ਗਿਆ। ਆਹ ਛੱਡਿਆ ਪਾਣੀ ਹੁਣ, ਆਹ ਦੇ ਵਹਾਅ ਤੇਜ਼ ਨਹੀਂ ਹੋਇਆ। ਆ ਪਾਣੀ ਆਹ ਪਾਣੀ ਛੱਡਿਆ ਹੋਇਆ ਇਸ ਟਾਈਮ।
ਛੱਡਿਆ ਨਾ ਉਹਦੇ ਕੋ ਬਹਾ
ਆ ਪਾਣੀ ਦਾ ਇੰਨਾ ਵਹਾਅ ਤੇਜ਼ ਹੁੰਦਾ ਹੀ ਨਹੀਂ ਉਹ ਜਿੰਨਾ ਹੋਇਆ ਆ ਹੁਣ। ਡੈਮ ਨਹੀਂ ਇਹ ਸਤਲੁਜ ਚ ਛੱਡ ਦਿੰਦੇ ਆ। ਆਹ ਤੇ ਇੱਧਰ ਸੀਨ ਦੇਖੋ, ਪਾਣੀ ਹੋਇਆ ਤੇਜ਼, ਪਾਣੀ ਛੱਡ ਦਿੱਤਾ ਇਹਨਾਂ ਨੇ, ਹਜੇ ਹੌਲੀ ਹੌਲੀ ਕਰਕੇ ਛੱਡਦੇ ਆ। ਪਰਸੋਂ ਚੌਥ ਹਜੇ ਇੰਨਾ ਹੈ ਨਹੀਂ ਤੇਜ਼। ਉਹ ਪੂਰੇ ਖੱਤਿਆਂ 'ਚ ਖੱਤਿਆਂ 'ਚ ਪੂਰਾ ਭਰਿਆ ਪਿਆ ਪਾਣੀ ਐਨ।
ਚੱਲ ਵੇ ਚਲੀਏ, ਚੱਲ ਚਲੀਏ, ਦੇਖੀ ਆ ਉੱਪਰ ਬੰਨੀ ਜਾ।
ਉਹ ਤੱਕ ਪਾਣੀ ਫੈਲ ਗਿਆ। ਇੱਥੇ ਘੱਟ ਚੜਾਈ ਹੈ, ਇੱਧਰ ਨੂੰ ਜ਼ਿਆਦਾ ਹੋ ਗਈ ਹੈ। ਉਹ ਪੂਰੇ ਖੱਤਿਆਂ 'ਚ ਚਲ ਗਿਆ ਉੱਧਰ, ਨੀਵਾਂ ਪਾਸਾ ਥੋੜਾ। ਆ ਇਹਨਾਂ ਨੇ ਲੈਵਲ ਨਹੀਂ ਲਾਇਆ ਪੁਲ, ਉੱਦਾਂ ਹੁਣ ਨਵਾਂ ਬਣਾਇਆ ਸੀ ਇਹਨਾਂ ਨੇ, ਪਹਿਲਾਂ ਤਾਂ ਬਹੁਤ ਨੀਵਾਂ ਸੀ। ਅਠਾਸੀ ਜਦੋਂ ਆਇਆ ਸੀ ਨਾ ਪਾਣੀ, ਉਸ ਤੋਂ ਬਾਅਦ ਇਹ ਨਵਾਂ ਪੁਲ ਬਣਿਆ ਆ। ਹੈ ਤਾਂ ਕਾਫੀ ਉੱਚਾ ਆ। ਤੁਸੀਂ ਇਹ ਸੋਚੋ ਵੀ ਪਾਣੀ ਹੋਰ ਕਿੰਨਾ ਉੱਚਾ ਆ ਗਿਆ। ਉਹ ਪਰੇ ਦੂਰ ਖੱਤਿਆਂ ਤੱਕ ਪਾਣੀ ਗਿਆ ਹੋਇਆ। ਉਹ ਉਧਰ ਉੱਚੇ ਕਰਕੇ ਆ ਜਿਹੜਾ ਝੋਨਾ ਦਿਖਦਾ ਪਿਆ, ਜਿਹੜੇ ਉੱਚੇ ਜਿਹਨਾਂ ਨੇ ਮਿੱਟੀ ਮੁੱਟੀ ਨਹੀਂ ਚਕਾਈ ਹੈਗੀ ਜਾਣਾ, ਉਧਰ ਹੋਰ ਚੜ ਗਿਆ ਪਾਣੀ, ਉਹ ਉੱਪਰ ਤੱਕ ਚਲ ਗਿਆ ਨਾ, ਇੱਧਰੋਂ ਦਿਖਦਾ ਉਹਦੇ ਐਨ ਉੱਤੇ ਆ। ਇਹ ਸਾਰਾ ਸਤਲੁਜ ਵਾਲਾ ਪਾਣੀ ਇੱਧਰ ਪਾਉਂਦੇ ਆ। ਆਹ ਦੇਖੋ ਵਹਾਅ, ਦੇਖ ਵਹਾਅ, ਵਹਾਅ ਤੇਜ਼ ਹੋ ਗਿਆ, ਵਹਾਅ ਤੇਜ਼ ਆ ਹੁਣ। ਬਾਕੀ ਹੁਣ ਦੇਖਦੇ ਪਏ ਆ ਕੀ ਹਿਸਾਬ ਕਿਤਾਬ ਆ ਇੱਥੇ ਹਨਾ। ਹੈਂ ਇਹ ਹੁਣ ਬਾਅਦ ਚ ਹੀ ਪਤਾ ਲੱਗੂਗਾ ਕਿੱਥੋਂ ਕਿੱਥੇ ਪਾਣੀ ਪਹੁੰਚਦਾ ਨਾ। ਪਾਣੀ ਤਾਂ ਕਾਫੀ ਉੱਚਾ, ਉਹ ਬੱਦਲ ਹਜੇ ਵੀ ਦੇਖ ਲਓ।
ਓ ਓ ਓ ਓ ਉਹ ਆ ਸੀ ਬਹੁਤ ਵੱਡਾ। ਏਦਾਂ ਭਰਾਵਾ ਧਿਆਨ ਨਾਲ ਚੱਲਿਆ ਕਰੋ, ਕਈ ਵੇਲੇ ਗਟਰ ਵੀ ਖੁੱਲਾ ਹੁੰਦਾ ਆ। ਵਾਹ, ਇੱਥੇ ਵੀ ਟੁੱਟ ਗਈ ਆ ਰੋਡ। ਆਹ ਦੇ ਵੀਹ ਦੇ ਵਿੱਚ ਵੀ ਪਾਣੀ ਆ। ਓ ਹੋ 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 ਹੋ, ਸਲੰਸਰ ਪੂਰਾ ਡੁੱਬ ਗਿਆ ਸੀ। ਆਹ ਦੇਖੋ। ਹਾਂਜੀ, ਜੇ ਕਹਿੰਦੇ ਮਾੜਾ ਜਿਹਾ ਵੀ ਮੋਟਰਸਾਈਕਲ ਬੰਦ ਹੋ ਜਾਵੇ ਤੇ ਪਾਣੀ ਇੰਜਣ ਖਿੱਚ ਲੈਂਦਾ ਹੁੰਦਾ, ਪਰ ਇਹ ਹਾਲ ਇੱਥੇ ਦੇਖੋ। ਆਹ ਵੇ ਓਏ, ਆਹ ਦੇ ਆਹ ਦੇ ਕਿੰਨਾ ਪਾਣੀ ਪਾਣੀ ਹੋ ਗਿਆ ਓਏ। ਬਹੁਤ ਬੁਰਾ ਹਾਲ ਆ ਯਾਰ, ਬਹੁਤ ਬੁਰਾ ਹਾਲ ਆ। ਆ ਕੀ ਹੋਇਆ? ਬੰਦ ਭਾਜੀ, ਬੰਦ ਹੋ ਗਈ? ਕੀ ਚੱਕਰ ਹੈ? ਪਲੱਗ 'ਚ ਪੈ ਗਿਆ ਪਾਣੀ। ਉਹ ਗੱਡੀ ਰੋਕੀ ਜਾਂਦਾ ਯਾਰ। ਉਹ ਮੋਟਰਸਾਈਕਲ ਮਗਰਾੜ ਨਾਲ ਹੀ ਪਾਣੀ ਆ ਗਿਆ ਓਏ, ਬਹੁਤ ਜ਼ਿਆਦਾ ਹੀ ਪਾਣੀ ਆ। ਉਹ ਬੂਟ ਰੁੜਦਾ ਕਿਸੇ ਦਾ। ਓਹੋ, ਮੁੰਡਾ ਕਿੱਧਰ ਚੱਲਾ? ਆਹ ਦੇ ਪਾਣੀ ਪਾਣੀ ਹੋ ਗਿਆ ਯਾਰ, ਪਾਣੀ ਪਾਣੀ। ਓ ਹੋ ਹੋ, ਸਾਰਾ ਹੀ ਵਿਊ ਤਾਂ ਯਾਰ। ਆਹ ਦੇ ਯਾਰ, ਕੀ ਬਣੂ ਯਾਰ ਖੱਤੇ ਵਾਲਿਆਂ ਦਾ ਕੀ ਬਣੂ?
ਲੋ ਵੀ ਤੁਹਾਨੂੰ ਦਿਖਾਈਏ, ਆ ਮਕਾਨ ਡਿੱਗ ਪਿਆ ਇੱਕ ਗਵਾਂਢੀਆਂ ਦਾ, ਉਹ ਤੁਹਾਨੂੰ ਦਿਖਾਉਂਦੇ ਆ ਕੀ ਕੰਡੀਸ਼ਨ ਬਣੀ ਆ। ਔਖਾ ਹੋ ਗਿਆ ਕੰਮ ਬਹੁਤ ਜ਼ਿਆਦਾ। ਉਹ ਦੇਖੋ, ਸਾਰਾ ਮਕਾਨ ਡਿੱਗ ਗਿਆ, ਬਹੁਤ ਨੁਕਸਾਨ ਹੋਇਆ ਜੀ। ਮਕਾਨ ਪੂਰਾ ਹੀ ਡਿੱਗ ਗਿਆ ਰਾਤੀ। ਇਹ ਨੁਕਸਾਨ ਵੀ ਕਾਫੀ ਹੋਇਆ ਸਾਰਾ ਕੁਝ। ਦੋ ਮੰਜ਼ਲੀ ਘਰ ਸੀਗਾ, ਤਿੰਨ ਮੰਜ਼ਲੀ ਡਿੱਗ ਗਿਆ। ਆਹ ਨੁਕਸਾਨ ਦੇਖੋ ਕਿੰਨਾ ਹੋਇਆ। ਬਾ ਇੰਨੇ ਫਾਸਲੇ ਤੇ ਆਪਣਾ ਘਰ ਆ, ਆਹ ਕੰਧ ਰਹਿ ਗਈ ਆ ਤੇ ਉਹ ਪਰਲੀ, ਸਾਰਾ ਘਰ ਡਿੱਗ ਗਿਆ। ਆਹ ਦੇਖ ਲਓ ਵੀ ਮੀਂਹ ਦਾ ਹਾਲ ਕੀ ਆ, ਪੂਰੇ ਪਿੰਡ ਦਾ ਵਿਊ ਦੇਖ ਲਓ ਤੇ ਹਾਲ ਤੁਹਾਨੂੰ ਦਿਖਾਇਆ ਹੀ ਆ ਕੀ ਬਣਿਆ ਆ। ਮਾਹੌਲ ਪੂਰਾ ਖਰਾਬ ਆ। ਆਹ ਦੇਖ ਲਓ, ਸਮਾਨ ਸਮੂਨ ਉੱਦਾਂ ਹੀ ਪਿਆ ਸੀਗਾ ਘਰ ਦੇ ਵਿੱਚ ਜਿਹੜਾ ਡਿੱਗ ਗਿਆ। ਆਹ ਦੇਖ ਲਓ, ਬਹੁਤ ਬੁਰਾ ਹਾਲ ਹੋਇਆ।
ਆਹ ਦੇਖੋ, ਇੱਥੇ ਵੀ ਤਰੇੜ ਆਈ ਹੋਈ ਆ ਪੂਰੀ। ਆਹ ਦੇਖੋ, ਇਹ ਵੀ ਡਿੱਗਣ ਵਾਲਾ ਹੀ ਆ ਕੰਮ, ਹੋਇਆ ਹੀ ਆ ਸਮਝ ਲਓ। ਫਿਰ ਥੱਲੇ ਹੈਗਾ ਰਿਸਕੀ ਕੰਮ, ਘਰ ਆ।